ਜਨ ਤੇਰੇ ਏਕ ਓੰਕਾਰ ਸਮਾਈ ਹੈ। ਭਗਤ ਜਨਾ ਕਾ ਪ੍ਰੀਤਮ ਪਿਆਰਾ, ਸਭੇ ਉਧਾਰਨ ਖਸਮ ਹਮਾਰਾ। ਸਿਮਰ ਨਾਮ ਪੁਨੀ ਸਭ ਇੱਛਾ, ਜਨ ਨਾਨਕ ਪੈਜ ਰਖਾਈ ਹੈ। ਮਾਰੂ ਸੋਹਲੇ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੰਗੀ ਜੋਗੀ ਨਾਰ ਲਪਟਾਣੀ, ਉਰਦ ਰਹੀ ਰੰਗ ਸੰਗ ਮਾਣੀ। ਕੀਰਤ ਸੰਜੋਗੀ ਭਏ ਕਿਤਰਾ, ਕਰਤੇ ਭੋਗ ਬਿਲਾਸਾ ਹੈ। ਜੋ ਪਿਰ ਕਰੈ ਸੋ ਧਨ, ਤਨ ਪਾਏ ਪਿਰ ਤਨਹਿ ਸ਼ਿੰਗਾਰ ਰਖੇ ਸੰਗਾਨ। ਮਿਲ ਕਿਤਰ ਬਸੇ ਦਿਨ ਰਾਤੀ, ਪ੍ਰਿਉ ਦੇ ਤਨੇ ਦਿਲਾਸਾ ਹੈ। ਤਨ ਮੰਗੇ ਪ੍ਰਿਹੁ ਬਹੁ ਬਿਧ ਭਾਵੇ, ਜੋ ਤਾਵੇ ਸੋ ਆਣ ਦਿਖਾਵੇ। ਏਕ ਬਸਤ ਕੋ ਪਚ ਨ ਸਾਕੇ, ਤਨ ਰਹਤੀ ਭੂਖ ਪਿਆਸਾ ਹੈ। ਤਨ ਕਰੇ ਕਿਨਹੁ ਦੋਹੂ ਕਰ ਤੋਰੇ, ਪ੍ਰਿ ਪਰਦੇਸ ਨ ਜਾਹ ਬਸਉ ਘਰ ਮੋਰੈ। ਐਸਾ ਬਣਜ ਕਰੋ ਗ੍ਰਹਿ ਭੀਤਰ, ਜਿਤ ਉਤਰੈ ਭੂਖ ਪਿਆਸਾ ਹੈ। ਸਗਲੇ ਕਰਮ ਧਰਮ ਜੁਗ ਸਾਦਾ, ਬਿਨ ਹਰ ਰਸ ਸੂਖ ਤਿਲ ਨਹੀਂ ਲਾਦਾ। ਭਈ ਕਿਰਪਾ ਨਾਨਕ ਸਤ ਸੰਗੇ ਤੋ ਧਨ ਬਿਰ ਆਨੰਦ ਉਲਾਸਾ ਹੈ। ਧਨ ਅੰਧੀ ਪਿਰ ਚਪਲ ਸਿਆਨਾ, ਪੰਚ ਤਤ ਕਾ ਰਚਨ ਰਚਾਨਾ। ਜਿਸ ਬਖਰ ਕੋ ਤੁਮ ਆਏ ਹੋ, ਸੋ ਪਾਇਓ ਸਤਿਗੁਰ ਪਾਸਾ ਹੈ। ਧਨ ਕਹੈ ਤੂੰ ਬਸ ਨ ਨਾਲੇ, ਪ੍ਰਿ ਸੁਖ ਵਾਸੀ ਬਾਲ ਗੋਪਾਲ। ਤੁਝਹਿ ਬਿਨਾ ਹਉ ਕਿਤ ਹੀ ਨ ਲੇਖੇ, ਬਚਨ ਤੇ ਛੋੜ ਨ ਜਾਸਾ ਹੈ। ਫਿਰ ਕਹਿਆ ਹੂੰ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਰਨ ਨਾ ਛੰਦਾ। ਜਿ ਚਿਰ ਰਾਖੈ ਤੇ ਚਿਰ ਤੁਮ ਸੰਗ ਰਹਿਣਾ, ਜਾਂ ਸਤ ਹੈ ਤਾਂ ਊਠ ਸੁਦਾਸਾ ਹੈ। ਜਿਉ ਪ੍ਰਿ ਬਚਨ ਕਹੇ ਤਨ ਸਾਚੇ, ਤਨ ਕਛੂ ਨਾ ਸਮਝ ਚੰਚਲ ਕਾਚੇ। ਬਹੁਰ ਬਹੁਰ ਵੀਰ ਹੀ ਸੰਗ ਮੰਗੈ, ਉਹ ਬਾਤ ਜਾਣੇ ਕਰ ਹਾਸਾ ਹੈ। ਆਈ ਆਗਿਆ ਫਿਰ ਹੂੰ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ। ਊਠ ਸਦਾਇਓ ਸ਼ੂਦਰ ਮਾਟੀ, ਦੇਖ ਨਾਨਕ ਮਿਤਨ ਮੁਹਾਸਾ ਹੈ। ਏ ਮਨ ਲੋਭੀ ਸੁਣ ਮਨ ਮੇਰੇ, ਸਤਿਗੁਰ ਸੇਵ ਦਿਨ ਰਾਤ ਸੁਧੇਰੇ। ਬਿਨ ਸਤਿਗੁਰ ਪਾਛੇ ਮੁਏ ਸਾਕਤ ਨਿਗੁਰੇ, ਗਲ ਜਮ ਫਾਸਾ ਹੈ।
ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ। ਇਤਨੇ ਨਰਕ ਸੇ ਮਨਮੁਖ ਭੋਗੈ, ਮਰ ਮੁਖ ਲੇਪ ਨ ਮਾਸਾ ਹੈ। ਗੁਰਮੁਖ ਸੋਏ ਜੇ ਹਰ ਜੀਉ ਪਾਇਆ, ਤਿਸ ਕੌਣ ਮਿਟਾਵੇ ਜੇ ਪ੍ਰਭ ਬਹਿਰਾਇਆ। ਸਦਾ ਆਨੰਦ ਕਰੇ ਆਨੰਦੀ, ਜਿਸ ਸਿਰ ਪਾਉ ਪਿਆ ਗਲ ਖਾਸਾ ਹੈ। ਤੁਮ ਬਲਿਹਾਰੀ ਸਤਿਗੁਰ ਪੂਰੇ, ਸ਼ਰਨ ਕੇ ਦਾਤੇ ਬਚਨ ਕੇ ਸੂਰੇ। ਐਸਾ ਪ੍ਰਭ ਮਿਲਿਆ ਸੁਖ ਦਾਤਾ, ਵਿਛੜ ਨਾ ਕਤਹੀ ਦਾਸਾ ਹੈ। ਗੁਣ ਨਿਧਾਨ ਕਿਛ ਕੀਮ ਨ ਪਾਈ, ਘਟ ਘਟ ਪੂਰ ਰਹਿਓ ਸਭ ਥਾਈ। ਨਾਨਕ ਸਰਨ ਦੀਨ ਦੁਖ ਭੰਜਨ, ਹਉ ਰੈਣ ਤੇਰੇ ਜੋ ਦਾਤਾ ਹੈ। ਮਾਰੂ ਸੋਹਲੇ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰੇ ਆਨੰਦੀ ਆਨੰਦ ਮੇਰਾ, ਘਟ ਘਟ ਪੂਰਨ ਸਿਰ ਸਿਰ ਹੈ ਨਿਬੇਰਾ। ਸਿਰ ਸਿਰ ਸਾਹ ਕੈ ਸਾਚਾ ਸਾਹਿਬ, ਅਵਰ ਨਾਹੀ ਕੋ ਦੂਜਾ ਹੈ। ਅਲਖਵੰਤ ਅਨੰਤ ਦਿਆਲਾ, ਪ੍ਰਗਟ ਰਹਿਓ ਪ੍ਰਭ ਸਰਬ ਉਜਾਲਾ। ਰੂਪ ਕਰਹਿ ਕਰ ਵੇਖੈ ਵਿਗਸੈ ਆਪੇ ਹੀ ਆਪ ਪੂਜਾ ਹੈ। ਆਪੇ ਕੁਦਰਤ ਕਰੇ ਵਿਚਾਰਾ, ਆਪੇ ਹੀ ਸੱਚ ਕਰੇ ਪਸਾਰਾ। ਆਪੇ ਖੇਲ ਖਿਲਾਵੇ ਦਿਨ ਰਾਤੀ, ਆਪੇ ਸੁਣ ਸੁਣ ਕੀਜਾ ਹੈ। ਸਾਚਾ ਤਖਤ ਸੱਚੀ ਪਾਤਸ਼ਾਹੀ, ਸੱਚ ਖਜ਼ੀਨਾ ਸਾਚਾ ਸਾਹੀ। ਆਪੇ ਸੱਚ ਤਾਰਿਓ ਸਭ ਸਾਚਾ, ਸੱਚੇ ਸੱਚ ਵਰਤੀ ਜਾਹੇ। ਸੱਚ ਤਪਾਵਸ ਸੱਚੇ ਕੇਰਾ, ਸੱਚ ਥਾਨ ਸਦਾ ਪ੍ਰਭ ਤੇਰਾ। ਸੱਚੀ ਕੁਦਰਤ ਸੱਚੀ ਬਾਣੀ, ਸਭ ਸਾਹਿਬ ਸੱਚ ਕੀ ਜਾਏ। ਏਕੋ ਆਪ ਤੂੰ ਬੜ ਰਾਜਾ, ਹੁਕਮ ਸੱਚੇ ਕੈ ਪੂਰੇ ਕਾਜਾ। ਅੰਤਰ ਬਾਹਰ ਸਭ ਕਿਛ ਜਾਣੈ, ਆਪੇ ਹੀ ਆਪ ਪਤੀ ਜਾਏ। ਤੂੰ ਬੜ ਰਸੀਆ ਤੂੰ ਬੜ ਭੋਗੀ, ਤੂੰ ਨਿਰਬਾਣ ਤੂੰ ਹੈ ਜੋਗੀ। ਸਰਬ ਸੂਖ ਸਹਿਜ ਘਰ ਤੇਰੇ, ਅਮਿਓ ਤੇਰੀ ਦ੍ਰਿਸ਼ਟ ਚਾਹੇ। ਤੇਰੀ ਦਾਤ ਤੁਝੇ ਤੇ ਹੋਵੈ, ਦੇ ਦਾਨ ਸਭ ਸੇ ਜਨ ਤੇ ਲੋਵੈ। ਖੋਟ ਨ ਆਵੇ ਪੂਰੇ ਭੰਡਾਰੈ, ਤ੍ਰਿਪਤ ਰਹੇ ਆਗੀ ਜਾਹੇ। ਜਾਚੈ ਸਿੱਧ ਸਾਧਕ ਬਨਵਾਸੀ, ਜਾਚੈ ਜਤੀ ਸਤੀ ਸੁਖ ਵਾਸੀ। ਇਕ ਦਾਤਾਰ ਸਗਲ ਹੈ ਜਾਚਕ, ਦੇ ਦਾਨ ਦ੍ਰਿਸ਼ਟੀ ਚਾਹੇ।
ਕਰੇ ਭਗਤ ਕਰ ਰੰਗ ਅਪਾਰਾ, ਖਿਨ ਮੈ ਥਾਪ ਥਾਪਣ ਹਾਰਾ। ਭਾਰੋ ਤੋਲ ਬੇਅੰਤ ਸੁਆਮੀ, ਹੁਕਮ ਮਨ ਭਗਤੀ ਜਾਹੇ। ਜਿਸ ਦੇਹ ਦਰਸ ਸੋਹੀ ਤੁਧ ਜਾਣਿਓ, ਗੁਰ ਕੈ ਸ਼ਬਦ ਸਦਾ ਰੰਗ ਮਾਣਿ। ਚਤੁਰ ਸਰੂਪ ਸਿਆਣਾ ਸੋਈ, ਜੋ ਮਨ ਮੇਰੇ ਭਾਵ ਜਾਏ। ਜਿਸ ਚਿਤ ਆਵੈ ਹੈ ਸੋ ਬੇਪਰਵਾਹ, ਜਿਸ ਚਿਤ ਆਵੈ ਸੋ ਸਾਚਾ ਸਾਹਾ। ਜਿਸ ਚਿਤ ਆਵੈ ਤਿਸ ਭਉ ਕੇਹਾ, ਅਵਰ ਕਹਾਂ ਕਿਛ ਕੀਜੈ। ਤ੍ਰਿਸ਼ਨਾ ਬੁਝੀ ਅੰਤਰ ਠੰਡਾ, ਗੁਰ ਪੂਰੇ ਲੈ ਟੂਟਾ ਗੰਢਾ। ਸੁਰਤ ਸ਼ਬਦ ਹਿਰਦਿ ਅੰਤਰ ਜਾਗੀ, ਅਮਿਓ ਚੋਲ ਚੋਲ ਪੀਜੈ। ਮਰੈ ਨਾਹੀ ਸਦ ਸਦ ਹੀ ਜੀਵੇ, ਅਮਰ ਭਇਆ ਅਬਿਨਾਸੀ ਥੀਵੇ। ਨਾ ਕੋ ਆਵੈ ਨਾ ਕੋ ਜਾਵੇ, ਗੁਰ ਦੂਰ ਕੀਆ ਭਰਮੀਜੈ। ਪੂਰੇ ਗੁਰ ਕੀ ਪੂਰੀ ਬਾਣੀ, ਪੂਰੇ ਲਾਗਾ ਪੂਰੇ ਮਹਿ ਸਮਾਣੀ। ਚੜੇ ਸਵਾਇਆ ਨਿਤ ਨਿਤ ਰੰਗਾ, ਘਟੈ ਨਾਹੀ ਤੋਲੀ ਜਾਏ। ਬਾਰਾਂ ਕੰਚਨ ਸੁਧ ਕਰਾਇਆ, ਨਦਰ ਸਰਾਫ ਫਨੀ ਸਚੜਾਇਆ। ਪਰਖ ਖਜ਼ਾਨੇ ਪਾਇਆ ਸਰਾਫੀ, ਫਿਰ ਨਾਹੀ ਟਾਏ ਟਾਈ ਜਾਏ। ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ। ਸਤ ਸੰਗ ਮਹਾ ਸੁਖ ਪਾਇਆ, ਦੇਖ ਦਰਸ਼ਨ ਇਹ ਮਨ ਪੀਜੈ। ਮਾਰੂ ਮਹਲਾ ਪੰਜਵਾਂ ਸੋਹਲੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਗੋਪਾਲ ਗੁਰ ਗੋਬਿੰਦਾ, ਗੁਰ ਦਿਆਲ ਸਦਾ ਬਖਸ਼ਿੰਦਾ। ਗੁਰ ਸਾਧ ਸਿਮਰਤ ਖਟ ਕਰਮਾ, ਗੁਰ ਪਵਿੱਤਰ ਅਸਥਾਨਾ ਹੈ। ਗੁਰ ਸਿਮਰਤ ਸਭ ਕਿਲਬਿਖ ਨਾਸੈ, ਗੁਰ ਸਿਮਰਤ ਜਮ ਸੰਗ ਨ ਪਾਸੈ। ਗੁਰ ਸਿਮਰਤ ਮਨ ਨਿਰਮਲ ਹੋਵੇ, ਗੁਰ ਕਾਢੇ ਅਪਮਾਨਾ ਹੈ। ਗੁਰ ਕਾ ਸੇਵਕ ਨਰਕ ਨ ਜਾਏ, ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ। ਗੁਰ ਕਾ ਸੇਵਕ ਸਾਧ ਸੰਗ ਪਾਏ।